ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਕਬੱਡੀ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਬਹੁਤ ਵੱਡੇ ਵੱਡੇ ਕਬੱਡੀ ਕੱਪ ਹੋ ਰਹੇ ਹਨ ਅਤੇ ਉਸੇ ਤਰ੍ਹਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਕਬੱਡੀ ਕੱਪ ਦੀ। ਹਾਂਜੀ ਦੋਸਤੋ, ਇਹ ਕਬੱਡੀ ਕੱਪ ਹੋ ਰਿਹਾ ਹੈ Dedhana ਵਿੱਚ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਇਹ ਕਬੱਡੀ ਕੱਪ ਪੰਜਾਬ ਵਿੱਚ ਹੀ ਨਹੀਂ, ਪੂਰੀ ਦੁਨੀਆ ਵਿੱਚ ਬਹੁਤ ਮਸ਼ਹੂਰ ਹੈ, ਕਿਉਂਕਿ ਇਸ ਕੱਪ ਵਿੱਚ ਕੁਝ ਵੱਖਰਾ ਹੀ ਪ੍ਰਬੰਧ ਕਰਦੇ ਹਨ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਨੇ ਪਿਛਲੇ ਸਾਲ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਕੰਬਾਈਨਾਂ ਦਿੱਤੀਆਂ ਸੀ, ਪਰ ਇਸ ਸਾਲ ਇਹ ਬੈਸਟ ਰੇਡਰ ਅਤੇ ਜਾਫੀ ਨੂੰ ਥਾਰ ਗੱਡੀ ਦੇ ਰਹੇ ਆ। ਹਾਂਜੀ ਦੋਸਤੋ। ਦੋਸਤੋ, ਇਹ ਕਬੱਡੀ ਕੱਪ ਵੀਹ ਅਤੇ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਪਿੰਡ Dedhana ਵਿੱਚ ਕਰਾਇਆ ਜਾ ਰਿਹਾ ਹੈ ਅਤੇ ਇਸ ਕਬੱਡੀ ਕੱਪ ਦਾ ਲਾਈਵ kabaddi ਤਿੰਨ ਸੌ ਪੈਂਹਠ ਡੋਟ ਕੌਮ 'ਤੇ ਚੱਲੇਗਾ। ਤੇ ਦੋਸਤੋ, ਇਸ ਸਾਲ ਪਿੰਡ Dedhana ਦੇ ਪ੍ਰਬੰਧਕਾਂ ਨੇ ਕਬੱਡੀ ਕੱਪ ਵਿੱਚ ਕੁਝ ਵੱਖਰਾ ਹੀ ਕਰਨ ਦਾ ਕੀਤਾ ਹੈ। ਇਸ ਸਾਲ ਇਹਨਾਂ ਨੇ ਇੱਕ ਟੀਮ ਪਾਕਿਸਤਾਨ ਤੋਂ ਵੀ ਬੁਲਾਈ ਹੈ। ਤੇ ਦੋਸਤੋ, ਇਸ ਕੱਪ ਵਿੱਚ ਕੁੱਲ ਅੱਠ ਟੀਮਾਂ ਭਾਗ ਲੈਣਗੀਆਂ, ਜਿਨ੍ਹਾਂ ਵਿੱਚ ਇੱਕ ਟੀਮ ਪਾਕਿਸਤਾਨ ਦੀ ਹੋਵੇਗੀ। ਤਾਂ ਹਾਂਜੀ ਦੋਸਤੋ, ਤੁਸੀਂ ਦੱਸਿਓ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜਾ ਬੈਸਟ ਰੇਡਰ ਅਤੇ ਜਾਫੀ ਹੋ ਸਕਦਾ ਹੈ? ਤੁਸੀਂ ਸਾਨੂੰ ਨੀਚੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।